ਹੁੰਦੇ ਆ ਉਹਨਾਂ ਹਾਲਤਾਂ ਦੇ ਵਿੱਚ ਸਾਨੂੰ ਪ੍ਰਸ਼ਾਸਨ ਦੇ ਦਰਵਾਜ਼ੇ ਤੇ ਆਉਣਾ ਪਵੇ ਇਹ ਅਸੀਂ ਕਦੇ ਅੱਜ ਤੱਕ ਪਲਾਨ ਨਹੀਂ ਬਣਾਈ ਜਦੋਂ ਪਠੋਈ ਪਿੰਡ ਦਾ ਮਸਲਾ ਉੱਠਿਆ ਉਦੋਂ ਜਿਉਂਦਾਲਾ ਮਸਲਾ ਵੀ ਜੋਰਾਂ ਤੇ ਸੀ ਭਾਰਤ ਮਾਲਾ ਪ੍ਰੋਜੈਕਟ ਦੀਆਂ ਛੜਕਾਂ ਦਾ ਮਸਲਾ ਵੀ ਜ਼ੋਰਾਂ ਤੇ ਸੀ। ਅਬੌਰ ਦੇ ਵਿੱਚ ਸੀਡ ਫਾਰਮ ਵਾਲੇ ਮਜ਼ਦੂਰਾਂ ਦੀ ਜ਼ਮੀਨਾਂ ਦੇ ਮਸਲਾ ਵੀ ਜ਼ੋਰਾਂ ਤੇ ਸੀ। ਤੇ ਇਹ ਉਸ ਵੇਲੇ ਮਸਲਾ ਉੱਠਿਆ ਜਦੋਂ ਚਾਰੇ ਪਾਸਿਓਂ ਪ੍ਰਸ਼ਾਸਨ ਅਤੇ ਹਕੂਮਤ ਦੇ ਸਰਕਾਰ ਦੀ ਸਹਿ ਨਾਲ ਕਾਰਪੋਰੇਟ ਦੀ ਪੱਖ ਤੇ ਖੜੀ ਜੀ। ਇਹ ਕਹ ਕੇ ਕਿ ਜਿਹੜੀਆਂ ਬੇਨਾਮੀ ਜ਼ਮੀਨਾਂ ਨੇ ਜਿਹੜੀਆਂ ਮਾਲਕੀ ਉਹਨਾਂ ਦੇ ਨਾਂ ਨਹੀਂ ਬੋਲਦੀ ਉਹ ਜ਼ਮੀਨਾਂ ਉਹਨਾਂ ਤੋਂ ਛਡਾ ਕੇ ਬੈਂਕ 'ਚ ਜਮ੍ਹਾਂ ਕਰਕੇ ਕਾਰਪੋਰੇਟ ਨੂੰ ਸੌਂਪਣੀਆਂ ਨੇ ਇਸ ਕਿਸਮ ਦੀ ਲੜਾਈ ਦੇ ਵਿੱਚ ਜਦੋਂ ਆਪਾਂ ਫੈਸਲਾ ਕੀਤਾ ਕਿ ਬਠੋਈ ਵਾਲਾ ਮਸਲਾ ਵੀ ਇਸੇ ਕਿਸਮ ਦਾ ਹੈ ਕਿ 14 ਮਈ ਨੂੰ ਜਦੋਂ ਅਟੈਕ ਹੋਇਆ ਉਦੋਂ ਆਪਣੇ ਜਥੇ ਪਿੰਡ ਵਾਲੇ ਵੀ ਖੜੇ ਨੇ ਤੇ ਜਥੇਬੰਦੀ ਵੀ ਪਿੱਠ ਤੇ ਆਈ ਹੈ ਉਸ ਵੇਲੇ ਮਸਲਾ ਨਹੀਂ ਸੀ ਕਿ ਇੱਥੇ ਮਜ਼ਦੂਰਾਂ ਨਾਲ ਕੋਈ ਕਿਸੇ ਕਿਸਮ ਦਾ ਕੋਈ ਰੱਪੜ ਹੈ ਫੈਸਲਾ ਸੀ ਵੀ ਇੱਥੇ ਸਿਰ ਘੜ ਦੀ ਲਗਦੀ ਹੈ ਲਾ ਦਿਓ ਸਰਕਾਰ ਜੇ ਜ਼ਮੀਨਾਂ ਖੋਣ ਆਵੀ ਤਾਂ ਇਹਨੇ ਗਾਹ ਛੱਡਣਾ ਨਹੀਂ ਕੋਸ ਅਸੀਂ ਤਾਂ ਹੋਰ ਮੰਗਦੇ ਆ ਜਿਹੜੀਆਂ ਸਾਡੇ ਕੋਲੇ ਨਿਉ ਵੀ ਖੋਣ ਆ ਰਹੀ ਹੈ ਇਸ ਕਰਕੇ ਇਹ ਲੜਾਈ ਤਾਂ ਸਿਰਾਂ ਤੱਕ ਜਾ ਸਕਦੀ ਪਰ ਇਸ ਗੱਲ ਨੂੰ ਕਿਸੇ ਸਾਥੀ ਨੇ ਇਸ ਬਗਾੜ ਕੇ यूं ਪੇਸ਼ ਕੀਤਾ ਕਿ ਬਠੋਈ ਦੇ ਗੁਰਦੁਆਰੇ ਚ ਪ੍ਰਧਾਨ ਉਹ ਰਹਾਂ ਹੇ ਕਹਿੰਦਾ ਕਿ ਸਿਰ ਅਸੀਂ ਲੈਣੇ ਨੇ ਮੈਨੂੰ ਲੱਗਦਾ ਹੈ ਜਿੰਦਗੀ ਦੇ 34 35 ਸਾਲਾਂ ਦੇ ਪੀਰੀਅਡ ਚ ਕਿਸੇ ਸਟੇਜ ਤੋਂ ਮੈਂ ਤਾਂ ਕੀ ਮੇਰੀ ਜਥੇਬੰਦੀ ਦਾ ਜੇ ਇੱਕ ਬਲਾਰਾ ਵੀ ਕਦੇ ਆਏ ਬੋਲਿਆ ਹੋਵੇ ਵੀ ਜਿੰਨਾ ਨਾ ਟੱਕਰ ਲੱਗਣੀ ਆ ਸੀ ਉਹਨਾਂ ਦੇ ਸਿਰ ਲੈਣੇ ਨੇ ਸਾਨੂੰ ਤੁਸੀਂ ਦਿਖਾ ਦਿਓ ਕਿ ਸੱਤ ਦੇ ਵਿੱਚ ਭਰੀ ਸੱਤ ਦੇ ਵਿੱਚ ਮਾਫੀ ਮੰਗਾ ਇਹ ਸਾਡੀ ਲੈਂ ਨਹੀਂ ਇਹ ਸਾਡੀ ਪੋਜੀਸ਼ਨ ਹੀ ਨਹੀਂ ਟੱਕਰ ਸਰਕਾਰ ਨਾਲ ਪੇੜ ਪੁਲਿਸ ਨਾਲ ਹੋਣਾ ਜਿਹੜੇ ਪੁਲਿਸ ਦੇ ਵਿੱਚ ਭਰਤੀ ਨੇ ਹੋ ਕੀਦੇ ਨੇ ਬਈ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਨੇ ਅਸੀਂ ਕਦੋਂ ਕਹਾਂਗੇ ਵੀ ਅਸੀਂ ਉਹਨਾਂ ਦੇ ਸਿਰ ਲਈਏ ਅਸੀਂ ਤਾਂ ਪ੍ਰਾਪਤੀ ਇਸ ਗੱਲ 'ਚ ਸਮਝਦੇ ਆ ਕਿ ਸਾਡੀ ਜ਼ਿੰਦਗੀ ਜਦੋਂ ਲੱਗ ਜਾਂਦੀ ਹੈ ਅੰਦੋਲਨ 'ਚ ਸਾਡੀ ਜਿੱਤ ਦਾ ਰਾਹ ਤਾਂ ਉਦੋਂ ਖੁੱਲਦਾ 2004 ਦੇ ਵਿੱਚ ਮਾਨਾਂ ਵਾਲੇ ਰੇਲਵੇ ਸਟੇਸ਼ਨ ਐ ਅੰਬਰਸਰ ਦੇ ਨੇੜੇ ਐ 12 ਕਿਲੋਮੀਟਰ ਦੂਰ ਪੈਂਦਾ ਮਾਨਾਂ ਵਾਲੇ ਰੇਲਵੇ ਸਟੇਸ਼ਨ ਉੱਥੇ ਪੁਲਿਸ ਦੀ ਛਾਪਟ ਦੇ ਨਾਲ ਸਾਡਾ ਗੋਲੀ ਨਾਲ ਇੱਕ ਬੰਦਾ ਅੰਗਰੇਜ਼ ਸਿੰਘ ਬਾਕੀਪੁਰ ਸ਼ਹੀਦ ਹੋ ਗਿਆ 27 ਸਾਲ ਦਾ ਮੁੰਡੇ ਦੀ ਲਾਸ਼ ਸਾਡੇ ਹੱਥਾਂ 'ਚ ਪਈ ਐ ਪੁਲਿਸ ਨਾਲ ਭੇੜ ਹੋ ਗਿਆ ਇੱਕਾ ਪੁਲਿਸ ਦਾ ਹੌਲਦਾਰ ਆਪਣੀ ਭੀੜ ਦੇ ਵਿੱਚ ਆ ਗਿਆ ਤੇ ਡਿੱਗ ਪਿਆ ਉਹਦੇ ਜਦੋਂ ਡਾਂਗਾ ਮਾਰਨ ਲੱਗੇ ਆਪਣੇ ਮੋਗੇ ਜਿਹੜਾ ਪ੍ਰਧਾਨ ਤਰਲੋਕ ਸਿੰਘ ਹਿੰਮਤਪੁਰਾ ਉਹਦੇ ਉੱਤੇ ਲੰਮਾ ਪੈ ਗਿਆ ਕਹਿੰਦਾ ਇਹ ਨਹੀਂ ਮਾਰਨ ਦੇਣਾ ਡਾਂਗਾ ਉਹਦੇ ਪਈਆਂ ਤੇ ਪੁਲਿਸ ਵਾਲੇ ਨੂੰ ਬਚਾ ਕੇ ਪੁਲਿਸ ਵਾਲੇ ਦੇ ਹਵਾਲੇ ਕੀਤਾ ਸਾਡਾ ਇਤਿਹਾਸ ਤਾਂ ਬਾਈ ਆਇਆ ਆਬਦਾ ਦੇਤਾ ਆਬ ਦੇ ਦੀ ਜਿੰਦਗੀ ਦੀ লাশ ਦੀ ਸਾਡੇ ਨੌਜਵਾਨ ਦੀ লাশ ਹੱਥਾਂ 'ਚ ਪਈ ਹੈ ਤੇ ਪੁਲਿਸ ਵਾਲੇ ਨੂੰ ਬਚਾ ਕੇ ਅਸੀਂ ਉਹਦੇ ਹੱਥਾਂ 'ਚ ਦੇਤਾ ਉਹਨਾਂ ਦੇ ਹੱਥਾਂ 'ਚ ਹਸਪਤਾਲ ਦੇ ਵਿੱਚ লাশ ਉਹਦੀ ਵੀ ਉਹਦੀ ਜ਼ਖਮੀ ਹਾਲਤ 'ਚ ਬੈੱਡ ਤੇ ਉਹ ਵੀ ਪਿਆ ਹੈ ਆਪਣੇ ਬੰਦੇ ਵੀ ਪਏ ਨੇ ਜਿੰਨਾਂ ਨੂੰ ਨਹੀਂ ਸੀ ਪਤਾ ਵੀ ਇਹ ਸੰਘਰਸ਼ੀਆਂ ਦਾ ਪਰਿਵਾਰ ਹੈ ਉਦੇ ਘਰ ਵਾਲੀ ਕਹਿੰਦੀ ਵੀ ਤੂੰ ਉੱਥੇ ਕੀ ਰਹਿਣ ਗਿਆ ਸੀ ਜਦੋਂ ਸਾਰੇ ਪਿੱਛੇ हट ਗਏ ਸੀ ਤੂੰ ਕਾ ਤੂੰ ਅੱਗੇ ਵਧਿਆ ਉਹ ਕਹਿੰਦਾ ਪਤਾ ਹੀ ਨਹੀਂ ਲੱਗਿਆ ਉਹ ਕਹਿੰਦੀ ਜੇ ਪਤਾ ਨਹੀਂ ਲੱਗਾ ਲੈ ਲੈ ਲੱਡੂ ਤਾਂ ਤੇ ਨੋਨਾ ਨੇ ਬਚਾ ਲਿਆ ਨਹੀਂ ਤੈਨੂੰ ਕੋਈ ਮਾਰ ਦਿੰਦੀ ਭੇੜ ਮੁੱਟ ਕੇ ਅਸੀਂ ਕਦੋਂ ਕਹਾਂਗੇ ਬਈ ਸਾਡੀ ਤਾਂ ਇਹ ਲੈਣੀ ਨਹੀਂ ਸਿਰ ਲੈਣ ਦੀ ਇਸ ਕਰਕੇ ਜਿਹੜੀ ਇਹ ਲੜਾਈ ਹੈ ਇਦੇ ਵਿੱਚ ਇੱਕ ਬਹੁਤ ਵੱਡੀ ਫੇੜ ਹੈ ਜਿਹੜੀ ਸਮਝਣ ਵਾਲੀ ਅਸੀਂ ਇਹ ਸਮਝਦੇ ਸੀ ਕਿ ਆਪ ਸਰਕਾਰ ਜਿਹੜੀ ਪੰਜਾਬ ਚ ਰਾਜ ਕਰਦੀ ਹੈ ਤੇ ਦਿੱਲੀ ਦੀ ਕੇਂਦਰ ਸਰਕਾਰ ਇਹਨਾਂ ਦੋਨਾਂ ਦੀ ਸੀਟੀ ਰਲ ਗਈ ਇਹ ਦੋਨਾਂ ਦੀ ਇੱਕ ਖੇਡ ਹੈ ਕਿ ਜਿੰਨਾ ਅਸੀਂ ਬਧੀਕੀ ਕੀਤੀ ਹੈ ਹੁਣ ਤੱਕ ਕਿਸਾਨ ਜਥੇਬੰਦੀਆਂ ਦੇ ਵਿੱਚ ਬਹੁਤ ਜ਼ਿਆਦਾ ਵਿਰੋਧ ਹੋ ਗਿਆ ਇਹਨਾਂ ਦੇ ਇੱਕ ਚਾਲ ਜਿਹੜੀ ਹਰਿਆਣਾ ਚੱਲੀ ਹੈ ਜਿਹੜੀ ਪਿੱਛੇ ਵੀ ਪਲਾਨ ਹੈ ਇਹਨਾਂ ਦੀ ਕਿ ਜਾਤਾਂ ਦਾ ਵੰਡ ਪਾ ਕੇ ਕਿਸਾਨਾਂ ਮਜ਼ਦੂਰਾਂ ਦਾ ਭੇੜ ਪਵਾ ਕੇ ਇਹ ਲੜਾਈ ਜਿੱਤੀ ਜਾ ਸਕਦੀ ਹੈ ਇਹ ਬਕਾਇਦਾ ਸਕੀਮ ਹੈ ਉੱਥੇ ਤੇ ਜੇ ਮਜ਼ਦੂਰ ਤੇ ਕਿਸਾਨ ਭਿੜ ਜਾਂਦੇ ਨੇ ਦਾ ਇਹਦਾ ਬਹੁਤ ਵੱਡਾ ਫਾਇਦਾ ਹਾਕਮ ਧਿਰ ਨੂੰ ਹੋ ਸਕਦਾ ਹਾਕਮ ਚਾਹੇ ਆਪ ਵਾਲੇ ਹੋਣ ਚਾਹੇ ਭਾਜਪਾ ਵਾਲੇ ਹੋਣ ਚਾਹੇ ਕਾਂਗਰਸ ਵਾਲੇ ਹੋਣ ਚਾਹੇ ਅਕਾਲੀ ਹੋਣ ਕਿਸਾਨਾਂ ਦੇ ਮਜ਼ਦੂਰਾਂ ਦੇ ਭੇੜ ਨੇ ਸਾਡਾ ਫਾਇਦਾ ਨਹੀਂ ਕਰਨਾ ਜਿਹੜੀ ਸਾਡੀ ਧਿਰ ਸਾਡੇ ਤੇ ਰਾਜ ਕਰੂਗੀ ਉਹਦਾ ਫਾਇਦਾ ਜੇਕਰ ਇਹ ਗੱਲ ਦਾ ਪਹਿਲਾਂ ਪਤਾ ਹੁੰਦਾ ਕਿ ਬਠੋਈ ਵਾਲੀ ਜ਼ਮੀਨ ਤੇ ਮਜ਼ਦੂਰਾਂ ਤੇ ਕਿਸਾਨਾਂ ਦਾ ਕੋਈ ਰੱਟਾ ਹੈ ਤਾਂ ਇਹ ਗੱਲ ਹਕੂਮਤ ਦੇ ਹਮਲੇ ਤੋਂ ਪਹਿਲਾਂ ਹੀ ਆਪਾਂ ਤੋੜ ਲੈਂਦੇ ਪਰ ਰੱਟਾ ਤਾਂ ਸਰਕਾਰ ਨਾਲ ਪਿਆ ਨਾ ਸਿੱਧੀ ਸਰਕਾਰ ਆਈ ਹੈ ਕਬਜ਼ੇ ਤੇ ਜਦੋਂ 14 ਮਈ ਨੂੰ ਸਰਕਾਰ ਜ਼ਮੀਨਾਂ ਛਡਾਉਣ ਵਾਸਤੇ ਆਈ ਹੈ ਉਦੋਂ ਡੀਡੀਪੀਓ ਕਿੱਥੇ ਸੀ ਬਈ ਉਦੋਂ ਵੀਡੀਓ ਕਿੱਥੇ ਸੀ ਉਦੋਂ ਸਰਕਾਰ ਕਿੱਥੇ ਸੀ ਡੀਸੀ ਸਾਹਿਬ ਕਿੱਥੇ ਸੀ ਉਦੋਂ ਮਜ਼ਦੂਰ ਨਜ਼ਰ ਨਹੀਂ ਆਏ ਇਹਨਾਂ ਨੂੰ ਵੀ ਮਜ਼ਦੂਰਾਂ ਨੂੰ ਆਪਾਂ ਤੀਜੀ ਸਿਲੀ ਜ਼ਮੀਨ ਦੇਣੀ ਹੈ ਤੁਸੀਂ ਠੀਕ ਹੈ ਅਸੀਂ ਮਜ਼ਦੂਰ ਸਾਥੀਆਂ ਨਾਲ ਕੱਲ ਗੱਲ ਕੀਤੀ ਆ ਉਹਨਾਂ ਨੇ ਸਾਨੂੰ ਬਹੁਤ ਮਾਨ ਦਿੱਤਾ ਬਹੁਤ ਸਤਕਾਰ ਦਿੱਤਾ ਕੋਈ țeਡੀ ਗੱਲ ਨਹੀਂ ਕੀਤੀ ਅਸੀਂ ਉਹਨਾਂ ਨੂੰ ਦੱਸਿਆ ਵੀ ਜੇ ਸਰਕਾਰ ਨੂੰ ਸੱਚਮੁੱਚ ਮਜ਼ਦੂਰਾਂ ਨਾਲ 헤ਜ ਹੈ ਤਾਂ ਠੇਕੇ ਤੇ ਜ਼ਮੀਨ ਦੇਣ ਦਾ ਮਤਲਬ ਨਾਲ ਕੀ ਪੱਕੇ ਮਾਲਕ ਬਣਾ ਦੋ ਇਹਨਾਂ ਨੂੰ ਪੱਕੀ ਮਾਲਕੀ ਦੇ ਦਿਓ ਫਿਰ ਕੱਲੇ ਬਠੋਈ ਵਾਲਿਆਂ ਨੂੰ ਕਿਉਂ ਪੂਰੇ ਪੰਜਾਬ ਦੇ ਖੇਤ ਮਜ਼ਦੂਰਾਂ ਨੂੰ ਬਾਦੂ ਜ਼ਮੀਨਾਂ ਛੋਡੇ ਕਾਨੂੰਨ ਮੁਤਾਬਕ ਜਿੰਨੀਆਂ ਨਿਕਲਦੀਆਂ ਨੇ ਉਹਦੀ ਮਾਲਕੀ ਦੇ ਦਿਓ ਅਸੀਂ ਤਾਂ ਮੰਗ ਕਰਦੇ ਆਂ ਅਸੀਂ ਤਾਂ ਮੰਗ ਕਰਦੇ ਆਂ ਵੀ ਜਿੰਨੇ ਪੰਜਾਬ ਦੇ ਨਾਲ ਖੇਤ ਮਜ਼ਦੂਰ ਪਿੰਡਾਂ 'ਚ ਰਹਿੰਦੇ ਨੇ ਉਹਨਾਂ ਨੂੰ ਪੱਕੀ ਮਾਲਕੀ ਦਿਓ ਪੰਜ ਮਰਲੇ ਤੇ ਪਲਾਟ ਦੀ ਮੰਗ ਮੁਕਦੀ ਹੈ। ਮਨਰੇਗਾ ਦੀ ਮੰਗ ਮੁਕਦੀ ਹੈ। ਆ ਜਨਤਕ ਮੰਡਪ ਪ੍ਰਣਾਲੀ ਆ ਗੱਲ ਮੁਕਦੀ ਹੈ। ਆ ਜੋ ਜਿਹ ਹੈ ਦੇ ਦਿਓ। ਸਰਕਾਰ ਦੇ ਆਪਦੇ ਅੰਕੜੇ ਕਹਿੰਦੇ ਨੇ ਹਜ਼ਾਰਾਂ ਏਕੜ ਜ਼ਮੀਨ 17 ਸਟੈਂਡਰਡ ਏਕੜ ਦੇ ਹਿਸਾਬ ਨਾਲ ਪੰਜਾਬ ਚ ਵੱਧੂ ਨਿਕਲਦੀ ਹੈ ਦੇ ਦਿਓ। ਪੌਣੇ 10 ਕਰੋੜ ਏਕੜ ਬੇਵਾਦ ਪਈਆ ਜ਼ਮੀਨ ਜਿਹੜੇ ਥੋੜੇ ਪੈਸੇ ਲਾ ਕੇ ਬਾਦ ਕੀਤੀ ਜਾ ਸਕਦੀ ਕੋ ਜੰਗਲੀ ਹੈ ਕੋ ਚਰਾੰਦਾ ਨੇ ਕੋ ਜ ਟਿੱਬੇ ਦੇ ਦੇ ਮਜ਼ਦੂਰਾਂ ਨੂੰ ਆਪਦੇ ਬੱਚੇ ਪਾਲਣ ਨੂੰ ਦੇਵਾਂਗਾ ਮਜ਼ਦੂਰਾਂ ਨੂੰ ਹੁਣ ਤੱਕ ਤੁਸੀਂ ਮਜ਼ਦੂਰਾਂ ਨੂੰ 300 ਦਿਨ ਦਾ ਮਨਰੇਗਾ ਦਾ ਕੰਮ ਤਾਂ ਦੇ ਨਹੀਂ ਸਕੇ ਜ਼ਮੀਨਾਂ ਦੇ ਦੋਗੇ ਤੁਸੀਂ ਤੁਸੀਂ ਜਨਤਕ ਪੰਡ ਬਣਨਾਲੀ ਦਾ ਰਾਸ਼ਨਦਾਨਾ ਨੂੰ ਦੇ ਦੇ ਸਕੇ ਤੁਸੀਂ ਜ਼ਮੀਨਾਂ ਦੇਣੋਗੇ ਤਾਂ ਨੂੰ ਦੇ ਦਿਓ ਮਜ਼ਦੂਰਾਂ ਦੇ ਬੱਚਿਆਂ ਨੂੰ ਨੌਕਰੀਆਂ ਦੇ ਦਿਓ ਇਹਨਾਂ ਨੂੰ ਬਿਨਾਂ ਵਿਆਜ ਕਰਜ਼ਾ ਦੇ ਦਿਓ ਕਿੰਨਾ ਕਰਜ਼ਾ ਖੇਤ ਮਜ਼ਦੂਰਾਂ ਸਾਰਾ ਅਸੀਂ 50-60 ਪਿੰਡਾਂ ਦਾ ਅੰਕੜਾ ਖੜਿਆ ਹੈ 6000 ਕਰੋੜ ਕਰਜ਼ਾ ਹੈ ਕਰ ਦਿਓ ਮਾਫ਼ ਮਜ਼ਦੂਰਾਂ ਦਾ ਜੇ ਮਜ਼ਦੂਰਾਂ ਨਾਲ 헤ਜ ਹੈ ਸਾਡੇ ਤੋਂ ਨੀਵੇਂ ਨੇ ਸਾਡੇ ਨਾਲੋਂ ਊਣੇ ਨੇ ਉਹ ਉਹਨਾਂ ਕੋਲੇ ਪੱਠਿਆਂ ਜੋਗੀ ਜ਼ਮੀਨ ਨਹੀਂ ਉਹਨਾਂ ਕੋਲੇ ਘਰਵਾਰ ਛੋਟੇ ਨੇ ਕੁਝ ਨੀਵਿਆਂ ਨੂੰ ਉੱਚੇ ਚੱਕਣ ਵਾਸਤੇ ਦੱਸੋ ਕੀ ਕਦਮ ਚੱਕਿਆ ਜਾਂ ਚੱਕੋ ਦਾ ਸਹੀ ਕਰ ਦਿਓ ਬਰਾਬਰ ਸਾਨੂੰ ਐਂ ਕਰਨਾ ਚਾਹੁੰਦੇ ਹੋ ਬਰਾਬਰ ਕਰਨਾ ਚਾਹੁੰਦੇ ਨੇ ਕਿਵੇਂ ਜਿਹੜੇ ਕਿਸਾਨਾਂ ਕੋਲੇ ਜ਼ਮੀਨ ਹੈ ਇਹਨਾਂ ਦੀ ਸਾਰਿਆਂ ਦੀ ਖੋ ਕੇ ਜ਼ਮੀਨ ਮਜ਼ਦੂਰ ਬਣਾਉਣਾ ਚਾਹੁੰਦੇ ਆ ਆ ਬਰਾਬਰੀ ਕਰਨਾ ਚਾਹ। ਅਸੀਂ ਇਹ ਕਹਿੰਦੇ ਆ ਦੇ ਖੇਤ ਮਜ਼ਦੂਰਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਓ ਆਪਦੇ ਬੱਚਿਆਂ ਦੇ ਕੱਪੜਾ ਰੋਟੀ ਮਕਾਨ ਦੀ ਸਮੱਸਿਆ ਉਹਨਾਂ ਦੀ ਹੱਲ ਹੋਵੇ ਕਰੇ ਸਰਕਾਰ ਇਹ ਸਮੱਸਿਆ ਜਿਹੜਾ ਇਹ ਮਸਲਾ ਹੈ ਪ੍ਰਭੂ ਇਹ ਜ਼ਮੀਨ ਦਾ ਮਸਲਾ ਨਹੀਂ ਹੈ ਇਹ ਮਸਲਾ ਉਹਨਾਂ ਲੋਕਾਂ ਦੀ ਚਾਲ ਹੈ ਜਿਹੜੇ ਲੋਕ ਮਜ਼ਦੂਰਾਂ ਤੇ ਕਿਸਾਨਾਂ ਦਾ ਭੇੜ ਪਵਾਉਣਾ ਚਾਹੁੰਦੇ ਮੈਂ ਇਸ ਸਟੇਜ ਤੋਂ ਦਾਅਵੇ ਨਾਲੇ ਗੱਲ ਕਹਿ ਸਕਦਾ ਕਿ ਬਠੋਈ ਕਲਾਾਂ ਦੇ ਮਜ਼ਦੂਰ ਕਿਸਾਨਾਂ ਨਾਲ ਨਹੀਂ ਲੜਨਾ ਚਾਹੁੰਦੇ ਤੇ ਨਾ ਹੀ ਕਿਸਾਨ ਮਜ਼ਦੂਰਾਂ ਨਾਲ ਲੜਨਾ ਚਾਹੁੰਦੇ ਜੇ ਕਿਸੇ ਪਿੰਡ ਦੇ ਵਿੱਚ ਇੱਕ ਦੋ ਬੰਦੇ ਮਜ਼ਦੂਰਾਂ ਵਾਲੇ ਪਾਸੇ ਇੱਕ ਦੋ ਪੰਡੇ ਕਿਸਾਨਾਂ ਵਾਲੇ ਪਾਸੇ ਇਹੋ ਜਿਹੇ ਬੰਦੇ ਬੈਠੇ ਨੇ ਵੀ ਬਾਈਕਾਟ ਕਰ ਦਿਓ ਇਹਨਾਂ ਨੂੰ ਦੁੱਧ ਨਾ ਦਿਓ ਇਹਨਾਂ ਨੂੰ ਪੱਠੇ ਵੱਢਣ ਨਾ ਦਿਓ ਭਾਰਤੀ ਕਿਸਾਨ ਜੁਨਨੀਏਕਤਾ ਤੁਹਾਨੂੰ ਸਾਥੀਓ ਸਾਰਿਆਂ ਨੂੰ ਸੂਚਿਤ ਕਰਦੀ ਹੈ ਕਿ ਕਿਸੇ ਵੀ ਪਿੰਡ ਦੇ ਵਿੱਚ ਸਾਡੀ ਜਥੇਬੰਦੀ ਦੇ ਅਧਦੇਦਾਰਾਂ ਵੱਲੋਂ ਜਾਂ ਉਹਨਾਂ ਦੀ ਹਾਜ਼ਰੀ ਕੋਈ ਵੀ ਬਾਈਕਾਟ ਦਾ ਮਜ਼ਦੂਰਾਂ ਦਾ ਫੈਸਲਾ ਹੁੰਦਾ ਅਸੀਂ ਉਸ ਜਥੇਬੰਦੀ ਦੇ ਅੱਗੇ ਤੇ ਕਾਰਵਾਈ ਕਰਾਂ ਤੁਸੀਂ ਸਹਿਮਤੀ ਨਹੀਂ ਕਰਨੀ ਇਸ ਮਜ਼ਦੂਰਾਂ ਦਾ ਬਾਈਕਾਟ ਨਹੀਂ ਕਰਨਾ ਕਿਉਂਕਿ ਜੇ ਕਿਸੇ ਇਤਿਹਾਸਕ ਗੱਲ ਕਰਨੀ ਹੋਵੇ ਆਪ ਤੂੰ ਹੀਣੇ ਨਾਲ ਲੜਾਈ ਨਹੀਂ ਲੜੀ ਦੀ ਆਪ ਤੂੰ ਨੀਮਾਂ ਨੂੰ ਛਾਤੀ ਨਾਲ ਲਾਉਣਾ ਚਾਹੀਦਾ ਹੈ ਅਸੀਂ ਤਾਂ ਉੱਥੇ ਵੀ ਕਹਿ ਕੇ ਆਇਆ ਤੇ ਭਰੀ ਸਟੇਜ 'ਤੇ ਕਹਿੰਨੇ ਆ ਕਿ ਮਜ਼ਦੂਰ ਸਾਥਿਓ ਅਸੀਂ ਤਾਂ ਤੁਹਾਡੇ ਪੈਰਾਂ ਦੀ ਮਿੱਟੀ ਨੂੰ ਚੁੱਕ ਕੇ ਮੱਥੇ ਨਾਲ ਲਾਉਨੇ ਆ ਐਵੇਂ ਨਹੀਂ ਕਿਹਾ ਬਾਬੇ ਨਾਨਕ ਨੇ ਨੀਚਾ ਅੰਦਰ ਨੀਚ ਜਾਤ ਨੀਚਾ ਹੂੰ ਅਤ ਨੀਚ ਨਾਨਕ ਇਨ ਕਹਿ ਸਾਤ ਸੰਗ ਵੱਡਿਆਂ ਕੀ ਚੈਰੀ ਜੇ ਬਾਬੇ ਨਾਨਕ ਦੇ ਮੁਤਾਬਕ ਬਈ ਸੋਚਦੇ ਹੂੰ ਫਿਰ ਤਾਂ ਸਾਡੀ ਫਿਲਾਸਫੀ ਹੈ ਪਰ ਦੁੱਖ ਅਫਸੋਸ ਹੈ ਕਿ ਮਜ਼ਦੂਰਾਂ ਵਾਲੇ ਸਾਥੀ ਕੁਝ ਹਿੱਸੇ ਹੋ ਜੇ ਬੈਠੇ ਆ ਜਿਨ੍ਹਾਂ ਨੂੰ ਇਹ ਗੱਲ ਮੇਚ ਨਹੀਂ ਆ ਰਹੀ ਬਾਰਾ ਨਹੀਂ ਸੋਨੂ ਤਾਂ ਕਿਸਾਨਾਂ ਨੇ ਗਮਰਾਹ ਕਰ ਲਿਆ ਸੋਨੂ ਤਾਂ ਹੋ ਗਰਾਹਾਂ ਗਮਰਾਹ ਕਰ ਗਿਆ ਕੀ ਕਿਨੇ ਮੈਣੋਗੇ ਸਾਦੂ ਕਿ ਅਸੀਂ ਮਜ਼ਦੂਰਾਂ ਦੇ ਪੱਖੀ ਆ ਕਿ ਅਸੀਂ ਮਜ਼ਦੂਰਾਂ ਦੇ ਵਿਰੋਧੀ ਕਿਨੇ ਕਰੋਗੇ ਸਾਡੀ ਜਮਾਇਸ਼ ਤੁਸੀਂ ਕਿ ਹਾਂ ਸੱਚਮੁੱਚ ਅਸੀਂ ਮਜ਼ਦੂਰਾਂ ਦੇ ਸੰਗ ਰਲ ਕੇ ਹੀ ਜਿੱਤ ਸਕਾਂ ਬਕਾਇਦਾ ਸਾਡੀ ਲੈਨ ਐ ਐਸੇ ਜਗ੍ਹਾ ਤੇ ਸ਼ਹਿਰ ਦੇ ਦੂ ਅੱਗੇ ਇਹੋ ਗਰਾਊਂਡ ਮਜ਼ਦੂਰਾਂ ਦਾ ਧਰਨਾ ਲੱਗਿਆ ਸੀ ਤਿੰਨ ਦਿਨਾਂ ਦਾ ਅਸੀਂ ਲੰਗਰ ਪਾਣੀ ਦਾ ਪ੍ਰਬੰਧ ਵਰਦਾ ਕੀਤਾ ਹੋਇਆ ਸੀ ਦਿੱਲੀ ਮੋਰਚਾ ਚੱਲਦਾ ਸੀ ਤਿੰਨੇ ਦਿਨ ਲੰਗਰ ਪਾਣੀ ਸਾਡੀ ਜਥੇਬੰਦੀ ਵੱਲੋਂ ਉੱਥੇ ਹੋਇਆ ਲੁਧਿਆਣੇ ਦੇ ਵਿੱਚ ਪੁਰਾਣੀ ਦਾਣਾ ਮੰਡੀ ਚ ਇਹਨਾਂ ਦੀ ਵੱਡੀ ਰੈਲੀ ਹੋਈ ਜਥੇਬੰਦੀ ਵੱਲੋਂ ਹੁਕਮ ਹੋਇਆ ਕਿ ਮਜ਼ਦੂਰਾਂ ਨੂੰ ਚਾਹ ਪਾਣੀ ਤੁਸੀਂ ਉੱਥੇ ਪੀਉਣੀ ਹੈ। ਉਹਨਾਂ ਦੇ ਜਿਹੜੇ ਝੂਠੇ ਭਾਂਡੇ ਨੇ ਉਹ ਸੂਬਾ ਕਮੇਟੀ ਸਾਫ਼ ਕਰੂ। ਜਥੇਬੰਦੀ ਦੇ ਹੁਕਮ ਮੁਤਾਬਕ ਸਾਰਾ ਦਿਨ ਮਜ਼ਦੂਰਾਂ ਨੂੰ ਚਾਹ ਵੀ ਪਈ ਤੇ ਅਸੀਂ ਸਾਰੀ ਸੂਬਾ ਕਮੇਟੀ ਉੱਥੇ ਬਰਤਨ ਸਾਫ਼ ਕਰਦੇ ਰਹੇ ਹਾਂ। ਕਿਉਂਕਿ ਸੋਤੋਂ ਤਮਸੀ ਨਹੀਂ ਹਾਂ ਬਈ ਸੋਤੋਂ ਵੱਡੇ ਅਸੀਂ ਜਾਇਦਾਦ 'ਚ ਵੱਡੇ ਹੋਵਾਂਗੇ ਸਾਡੇ ਘਰ ਖੁੱਲੇ ਹੋ ਸਕਦੇ ਨੇ ਸੋਟਣਾ ਰਹਿਲੇ ਹੋ ਸਕਦੇ ਪਰ ਜਿੰਨੇ ਹੱਕ ਸੱਚ ਦੀ ਕਮਾਈ ਤੁਸੀਂ ਕਰਕੇ ਆਪਣੇ ਬੱਚੇ ਪਾਲਦੇ ਹੋ ਤੁਸੀਂ ਸਾਡੇ ਨਾਲੋਂ ਕਿਤੇ ਮਹਾਨ ਸੋਡੇ ਨਾਲ ਸਾਡਾ ਪੇੜ ਕਿਸੇ ਹਾਲਤ 'ਚ ਨਹੀਂ ਬਣਦਾ ਇਹੋ ਜਿਹੇ ਹਾਲਤਾ ਪੈਦਾ ਹੋ ਵੀ ਜਾਣ ਸਰਕਾਰ ਤੇ ਪ੍ਰਸ਼ਾਸਨ ਤੇ ਕੋਈ ਆਪਣੀ ਚਾਲ ਚ ਕਾਮਯਾਬ ਹੋ ਵੀ ਜਾਣ ਅਸੀਂ ਭਰੀ ਪਿੰਡ ਦੀ ਮੀਟਿੰਗ ਦੇ ਵਿੱਚ ਗੁਰੂ ਘਰ ਦੇ ਵਿੱਚ ਬਹਿ ਕੇ ਗਏ ਆਏ ਆ ਸਾਥੀਓ ਛੋਡੇ ਖੇਤ ਨੇ ਤੁਸੀਂ ਜਾ ਸਕਦੇ ਮਜ਼ਦੂਰਾਂ ਨੂੰ ਹੱਥ ਵਨ ਕੇ ਬੇਨਤੀ ਕਰੋ ਵੀ ਯਾਰ ਭਾਈ ਆਪਾਂ ਲੜਦੇ ਸੋਹਣੇ ਨਹੀਂ ਲੱਗਦੇ ਛੋਡੇ ਨਾਲ ਨਹੀਂ ਅਸੀਂ ਲੜਨਾ ਨਕਸਾਨ ਕਰ ਜਾਣ ਕੋਈ ਵੀ ਗੱਲ ਕਰ ਜਾਣ ਹੱਥ ਬਨ ਕੇ ਖੜੇ ਰਹਿਣਾ ਕੋਈ ਪੇੜ ਨਹੀਂ ਲੈਣਾ ਜੇ ਭਾਈ ਕਿਸੇ ਪੂਰੇ 86 ਬੰਦੇ ਦੀ ਇਹ ਚਾਲ ਨੂੰ ਸਮਝਣਾ ਹੈ ਫਿਰ ਮੈਨੂੰ ਨਹੀਂ ਲੱਗਦਾ ਕਿ ਮਜ਼ਦੂਰਾਂ ਦੇ ਕੋਈ ਇਹ ਜਿਹੇ ਹੇਤ ਉਹਨਾਂ ਦੇ ਹਿਰਦੇ ਕਹੇ ਜਣੇ ਬਹੁਤ ਸੁਖਮ ਬਹੁਤ ਨਰਮ ਨੇ ਛੋਡੇ ਖੇਤ ਚ ਕੋਈ ਛੋਡੇ ਪਿੰਡ ਦਾ ਮਜ਼ਦੂਰ ਛੋਡੇ ਖੇਤ ਚ ਆ ਕੇ ਆਵਦੇ ਹੱਥਾਂ ਨਾਲ ਲਾਇਆ ਝੋਨਾ ਪੱਟ ਜਾਵੇ ਦਰ ਬੈਣਾ ਲੋਕਾਂ ਨੂੰ ਆਵਦੇ ਹੱਥਾਂ ਨਾਲ ਲਾਉਂਦੇ ਆ ਇਸ ਕੰਮ ਕਰੇ ਮੇਰੀ ਬੇਨਤੀ ਹੈ ਬਠੋਈ ਪਿੰਡ ਦੇ ਕਿਸਾਨਾਂ ਨੂੰ ਪਹਿਲੀ ਗੱਲ ਇਹ ਵੀ ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਇਹ ਹੀ ਹਾਲਤ ਪੈਦਾ ਨਾ ਹੋਵੇ ਮਸਲੇ ਬਹਿ ਕੇ ਹੱਲ ਹੁੰਦੇ ਨੇ ਬਹਿ ਕੇ ਨਹੀਂ ਹੱਲ ਹੁੰਦੇ ਫਿਰ ਜਿਹੜਾ ਰਾ ਕੋਈ ਕਾਨੂੰਨੀ ਰਸਤਾ ਹੈ ਉਧਰਲੇ ਪਾਸੇ ਦੀ ਹੱਲ ਹੋ ਜਾਣੀ ਭੇੜ ਕਿਸੇ ਹਾਲਤ ਚ ਨਹੀਂ ਲੈਣਾ ਹੁਣ ਰੌਲਾ ਇਹ ਹੈ ਜਿਹੜੀ ਧਿਰ ਭੇੜ ਘਰਾਉਣ ਵਾਲੀ ਹੈ ਉਹ ਅਜੇ ਇਥੋਂ ਗਈ ਹੈ ਮੰਗ ਪੱਤਰ ਲੈ ਕੇ ਸਾਨੂੰ ਦੱਸ ਸਕਦੇ ਨੇ ਡੀਡੀਪੀਓ ਸਾਹਿਬ ਤੁਸੀਂ ਜਿਹੜੇ ਮਜ਼ਦੂਰਾਂ ਦੇ ਪੈਸੇ ਜਮ੍ਹਾਂ ਕਰਾ ਕੇ ਰਸੀਦਾਂ ਕੱਟਤੀਆਂ ਕੀ ਉਹਨਾਂ ਨੂੰ ਜ਼ਮੀਨ ਦੇ ਵਿੱਚ ਬਾਹਤਾ ਤੁਸੀਂ ਵੀ ਆਹ ਛੋਡੀ ਜ਼ਮੀਨ ਐ ਭਈਆ ਤੁਸੀਂ ਬਾਹਰ ਪਹਿਲਾਂ ਤਾਂ ਛੋਡਾ ਕੰਮ ਹੈ ਨਾ ਜੀ ਜੇ ਤੁਸੀਂ ਮਾਲ ਵੇਚਣਾ ਤੱਕੜੀ ਵੀ ਤਾਂ ਛੋਡੀ ਹੋਊ ਨਾ ਜੀ ਜੇ ਤੁਸੀਂ ਉਹਨਾਂ ਦਾ ਠੇਕਾ ਲੈ ਲਿਆ ਤਾਂ ਉਹ ਸਾਨੂੰ ਕਹਿਣਗੇ ਵੀ ਸਾਡੀ ਬਾਹ ਪੜ ਕੇ ਖੇਚ ਵੜ ਕੇ ਉਹ ਭਾਈ ਕਿਹੜਾ ਖੇਤ ਆ ਸਾਡਾ ਫਿਰ ਉਹਦੀ ਖਾਤਰ ਮਜ਼ਦੂਰ ਕਿਸਾਨਾਂ ਨਾਲ ਕਿਉਂ ਭੇਡਣਾ ਪ੍ਰਸ਼ਾਸਨ ਵੇਲੇ ਹੀ ਕਰਾ ਦੇ ਸਾਰੀ ਜ਼ਮੀਨ ਜਿੰਨੂੰ ਮਰਜ਼ੀ ਦੇ ਦੇਵੇ ਇਸ ਕਰਕੇ ਸਾਡੀ ਇਹ ਕੋਸ਼ਿਸ਼ ਹੈ ਕਿ ਕੀ ਕਿਸੇ ਜ਼ਮੀਨ ਤੇ ਜੇ ਡਿਗਰੀ ਹੋਈ ਹੋਈ ਹੈ 1997 ਦੀ कोर्ट ਦਾ ਹੁਕਮ ਹੈ ਤੇ ਉਤੇ ਸਟੇ ਵੀ ਹੋਈ ਹੋਈ ਹੈ ਤਾਂ ਕੋਈ ਪੁਲਿਸਾ ਪੰਚਾਇਤ ਅਫਸਰ ਉਹਦੀ ਬੋਲੀ ਕਰ ਸਕਦਾ ਇੱਕ ਕਾਨੂੰਨੀ ਗੱਲ ਪੜਤਾਲ ਨਾਲ ਹੀ ਤੇ ਅਸੀਂ ਇਹ ਸਾਰੀਆਂ ਗੱਲਾਂ ਸਾਥੀਆਂ ਨਾਲ ਵੀ ਕਰਕੇ ਆਏ ਕਹਿੰਦਾ ਸੀ ਉਹਨਾਂ ਤੋਂ ਸਾਰਾ ਇਹ ਮਟੀਰੀਅਲ ਮੰਗਿਆ ਸੀ ਵੀ ਕਿਤਾ ਜਿਹੜੀਆਂ ਮਜ਼ਦੂਰਾਂ ਦੀਆਂ ਰਸੀਤਾਂ ਕੱਟੀਆਂ ਹੋਈਆਂ ਨੇ ਸਾਨੂੰ ਉਹ ਭੇਜ ਦਿਓ ਇੱਕ ਜਿਹੜਾ ਕੋਈ ਸੁਪਰੀਮ ਕੋਰਟ ਦੇ ਉੱਤੋਂ ਕਹਿੰਨੇ ਵੀ ਇਹ ਡਿਗਰੀ ਰੱਦ ਹੋਈ ਹੋਈ ਹੈ ਉਹਦੀ ਕਾਪੀ ਭੇਜ ਦਿਓ ਜਿਹੜਾ ਵੀ ਤੁਹਾਡੇ ਕੋਲੇ ਮਟੀਰੀਅਲ ਪਿਆ ਸਾਨੂੰ ਭੇਜ ਦਿਓ ਅਸੀਂ ਪੜਨਾ ਹੈ ਪਰ ਇਹੇ ਤੱਕ ਸਾਡੇ ਕੋਲੇ ਉਹ ਆਇਆ ਹੈ ਕੇਸ ਕਰਕੇ ਸਾਡੀ ਇਹ ਬੇਨਤੀ ਹੈ ਕਿ țeਡੀ ਲੜਾਈ ਹੈ ਇਹ ਟੇਢੀ ਲੜਾਈ ਦੇ ਵਿੱਚੋਂ ਨਿਕਲਣਾ ਕਿਵੇਂ ਆ ਬਹੁਤ ਵਾਰ ਨਿਕਲੇ ਆ ਛੋਟੇ ਜਾਦ ਹੋਣਾ ਮੇਰੇ ਖਿਆਲ ਚ ਸ਼ਾਇਦ ਇਹ 11 12 10 ਦੀ ਲੜਾਈ ਹੈ ਪੁਸ਼ੋਰਾ ਸਿੰਘ ਸਿੱਧੂਪੁਰ ਦੀ ਜਥੇਬੰਦੀ ਕਿਸਾਨਾਂ ਨਾਲ ਖੜੀ ਸੀ ਆਪਣੀ ਜਥੇਬੰਦੀ ਮਜ਼ਦੂਰਾਂ ਨਾਲ ਖੜੀ ਸੀ ਜਦੋਂ ਆਪਣੀਆਂ ਆਰਥੀਆਂ ਫੂਕੀਆਂ ਸੀ ਜਲੂਰ ਪਿੰਡ ਦੇ ਵਿੱਚ ਉਹਨਾਂ ਨੇ ਕਿਉਂਕਿ ਸਾਡਾ ਖਿੱਤਾ ਹੋ ਸਾਨੂੰ ਕਿਹਾ ਗਿਆ ਵੀ ਇੱਥੇ ਜਿਹੜੇ ਪਿੰਡ ਨੇ ਇਧਰਲੇ ਲਹਿਰੇ ਇਲਾਕੇ ਦੇ ਪਿੰਡ ਉਹ ਜਥੇਬੰਦੀ ਦਾ ਸਫਾਇਆ ਕਰਦਾਂਗੇ ਅਸੀਂ ਉੱਥੋਂ ਜਦੋਂ ਅਸੀਂ ਸਾਰੇ ਪਿੰਡਾਂ ਜਾ ਕੇ ਆਪਣੀ ਗੱਲ ਰੱਖੀ ਵੀ ਗੱਲ ਕੀਤੀ ਸੀ ਕਿਨੇ ਅਸੀਂ ਖੜੇ ਹਾਂ ਮਜ਼ਦੂਰਾਂ ਵਾਲੇ ਪਾਸੇ ਕਿਹੜੀ ਗੱਲ ਵਾਸਤੇ ਖੜੇ ਆ? ਇਹ ਕੀ ਕਰਨਾ ਚਾਹੁੰਦੇ ਨੇ? ਪਿੱਛੇ ਢੀਂਡ ਸੇ ਵਰਗੇ ਪਰਮਿੰਦਰ ਵਰਗੇ ਕੀ ਕਰਾਉਣਾ ਚਾਹੁੰਦੇ ਨੇ? ਜਦੋਂ ਸਾਰੀਆਂ ਗੱਲਾਂ ਸਾਫ਼ ਕੀਤੀਆਂ ਇੱਕ ਵੀ ਜਥੇਬੰਦੀ ਦਾ ਇੱਕ ਵੀ ਬੰਦਾ ਸਾਡੇ ਨਾਲ ਟੁੱਟ ਕੇ ਨਹੀਂ ਗਿਆ। ਉਹ ਜਲੂਰ ਪਿੰਡ ਵੀ ਅੱਜ ਸਾਡੇ ਨਾਲ ਤੁਰਦਾ। ਉਹ ਬੰਦੇ ਜਿਹੜੇ ਸਾਡੇ ਅਰਥੀਆਂ ਫੂਕਦੇ ਸੀ ਸਾਡੇ ਘਰੇ ਆ ਕੇ ਮੇਰੇ ਮਾਫੀ ਮੰਗ ਕੇ ਗਏ। ਰੜਾਏ ਨਹੀਂ ਕਿ ਅਸੀਂ ਉਹਨਾਂ ਨੂੰ ਬਹੁਤ ਵੱਡੇ ਆ। ਇਸ ਗੱਲ ਦਾ ਸਵਾਲ ਨਹੀਂ ਸਾਡੀ ਲਾਈਨ ਕੀ ਕਹਿੰਦੀ ਐ ਸਾਡੇ ਸਨਾਤ ਕੀ ਕਹਿੰਦੇ ਨੇ ਦੇਈ ਜਾਂ ਗਾਲਾਂ ਸਾਨੂੰ ਉਹ ਸਾਥ ਇੱਕ ਸਾਥੀ ਨੇ ਕਿਹਾ ਕਿ ਜੀ ਆਪਣੇ ਇੱਥੇ ਬੁੜੀਆਂ ਨੇ ਜਿਹੜੀਆਂ ਉਹ ਮਜ਼ਦੂਰਾਂ ਵਾਸਤੇ ਇੱਕ ਮਿੰਟ ਪਾ ਦਿੰਦੀਆਂ ਨੇ ਲੈ ਕੇ ਹਟਾਂਗੇ ਫਲਣਾ ਕਰਕੇ ਹਟਾਂਗੇ ਮੈਂ ਕਿਹਾ ਭਾਈ ਇੱਕ ਮਿੰਟ ਜੇ ਪੜ ਲੱਗੇ ਕੁਆਂਟ ਲਗਾਲਾ ਮੈਨੂੰ ਰੋਜ਼ ਮਿਲਦੀਆਂ ਨੇ ਘੱਟ ਲੋਕ ਮਿੰਟ ਰੋਟੀ ਨਹੀਂ ਖਾ ਸਕਦੇ ਜੇ 1 ਮਿੰਟ ਪੜਾਂਗੇ ਬਾਈ ਇਸ ਕਰਕੇ ਮਜ਼ਦੂਰ ਭਰਾਵਾਂ ਨੂੰ ਬੇਨਤੀ ਹੈ ਠਰਮੇ ਤੋਂ ਕੰਮ ਲੈਣਾ ਇਹੋ ਜੀ ਕੋਈ ਸਮੱਸਿਆ ਨਹੀਂ ਜਿਹਦਾ ਹੱਲ ਨਹੀਂ ਹੁੰਦਾ ਤੁਸੀਂ ਠੇਕੇ ਦੇ ਜ਼ਮੀਨਾ ਲੈਣੀਆਂ ਨੇ ਠੇਕੇ ਦੀ ਮੰਗ ਕਰ ਦਿਓ ਅਸੀਂ ਕਹਿੰਦੇ ਮੰਗ ਗਾਂਹਾਂ ਵਾਲੀ ਕਰੋ ਹੁਣ ਛੋੜੇ ਜਿਹੜਾ ਵੋਹਰ ਵਾਲਾ 900 ਵੇਕੜ ਦਾ ਸੀਡ ਬੀਜ ਦਾ ਰੌਲਾ ਪਿਆ ਹੈ ਉੱਧਰ ਸਰਕਾਰ ਭਾਰਤ ਮਾਲਾ ਪ੍ਰੋਜੈਕਟ ਦੀ ਸ਼ੁਰੂ ਕਰਦੀ ਹੈ ਉਹ ਸਾਰੇ ਦੇ ਸਾਰੇ ਮਜ਼ਦੂਰ ਨੇ ਭਾਈ ਸਾਧੂ ਸਿੰਘ ਕਥ ਤਖਤੂਪੁਰਾ ਦੀ ਸ਼ਹੀਦੀ ਇਸ ਗੱਲ ਤੇ ਹੋਈ ਹੈ ਕਿਉਂਕਿ ਰਸ਼ਪਾਲ ਥਾਣੇਦਾਰ ਇੱਕ ਮਜ਼ਦੂਰ ਨੂੰ ਕੁੱਟ ਕੇ ਮਾਰ ਕੇ ਉਹਦੇ ਸੌਰਿਆਂ ਦੇ ਘਰ ਉਹਦੀ ਲਾਸ਼ ਢੇਗਿਆ ਕਨਪੂਕ ਦੋਇ ਨੂੰ ਆਰਾਵੀ ਦੇ ਕੰਡੇ ਉਹ ਰਾ ਸਿੱਖਾਂ ਦਾ ਪਿੰਡ ਐ ਜਿੱਥੇ লাশ ਦੇਖਿਆ ਅਮਰ ਬੋਨੀ ਉਹਨਾਂ ਦੇ ਬੈਠਣ ਗਿਆ ਸੀ ਵੀ ਉਹਦੀ ਜਾਵੜੇ ਅਕਾਲੀਆਂ ਦਾ ਐਮਐਲਏ ਅਜਨਾਲੇ ਤੋਂ ਜਿੱਤਿਆ ਹੋਇਆ ਠੰਡੇ ਛੱਟੇ ਮਾਰਨ ਉਹ ਦੂਰਣ ਆਪਣੀ ਜੱਥੇਬੰਦੀ ਨੇ ਚੱਕਿਆ ਸੀ ਰਾ ਸਿੱਖਾਂ ਨੇ ਚੱਕਿਆ ਸੀ 17 ਤਰੀਕ ਨੂੰ ਆਪਾਂ ਨੇ ਉਹਦਾ ਅਜਨਾਲੇ ਦੇ ਵਿੱਚ ਮਜਾਰਾ ਕਰਨਾ ਸੀ 16 ਤਰੀਕ ਨੂੰ ਸਾਧੂ ਸਾਨੂੰ ਸ਼ਹੀਦ ਕਰ ਦਿੱਤਾ ਅਸੀਂ ਭਾਈ ਜ਼ਿੰਦਗੀਆਂ ਲਾਉਂਦੇ ਫਿਰਦੇ ਆ ਆ ਕਿਰਤੀਆਂ ਦੀ ਖਾਤਰ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਕਿ ਆਹ ਦੇਸ਼ ਭਾਈ ਮਜ਼ਦੂਰਾਂ ਤੇ ਸਿਰ ਤੇ ਖੜਾ ਹੈ ਕਿਰਤੀਆਂ ਦੇ ਸਿਰ ਤੇ ਖੜਾ ਹੈ ਕਰਦੇ ਆ ਕਿਰਤਾਸੀ ਨਹੀਂ ਜਿੰਨਾ ਹਪੰਡਾਲ ਹੈ ਹਜਾ ਕੋਈ ਨਹੀਂ ਜਿਹੜਾ ਮੱਝਾਂ ਦੀ ਧਾਰ ਨਹੀਂ ਕੱਢਦਾ ਆ ਪਹਿਣਾ ਬੈਠੇ ਨੇ ਇਹੀ ਜੀ ਕੋਈ ਨਹੀਂ ਜਿਹੜੀ ਰੋਟੀਆਂ ਨਹੀਂ ਪਕਾਉਂਦੀ ਜਿਹੜੇ ਪੱਠੇ ਨਹੀਂ ਪਾਉਂਦੇ ਖੇਤਾਂ 'ਚ ਮੋਟਰਾਂ ਨਹੀਂ ਚਲਾਉਂਦੇ ਜਿਹੜੇ ਨੱਕੇ ਨਹੀਂ ਵੜਦੇ ਠੀਕ ਹੈ ਛੋਡੇ ਨਾਲ ਇਹਨਾਂ ਦੀ ਕੁਝ ਬਿਹਤਰ ਹਾਲਤ ਹੈ ਕਿਉਂਕਿ ਇਹਨਾਂ ਕੋਲ ਆਪਦੀ ਪੈੜੀ ਹੈ ਉਹਦੇ ਸਿਰ ਤੇ ਸਾਨੂੰ 4 ਪੈਸੇ ਮਿਲ ਜਾਂਦੇ ਨੇ ਪਰ ਸਭ ਤੋਂ ਵੱਧ ਖੁਦਗੁਸ਼ੀਆਂ ਇਹਨਾਂ ਦੀਆਂ ਹੁੰਦੀਆਂ ਨੇ ਸਭ ਤੋਂ ਵੱਧ ਪੀੜਿਤ ਕਿਸਾਨ ਤੇ ਮਜ਼ਦੂਰ ਨੇ ਮਜ਼ਦੂਰਾਂ ਸਰਕਾਰ ਦਾ ਘਟ ਹੈ ਤੇ ਇਹਨਾਂ ਸਰ 1 ਲੱਖ ਕਰੋੜ ਰੁਪਇਆ ਕਰ ਇਸ ਕਰਕੇ ਭੈਣੋਂ ਤੇ ਪਰਾਓ ਸਾਨੂੰ ਇਸ ਇਸ ਘੋਲ ਦੇ ਵਿੱਚ ਜਿਹਾ ਜਹਾ ਹੈ ਘੋਲ ਆ ਆਪਣੀ ਦਿਸ਼ਾ ਨੂੰ ਆਪਣੀ ਜਥੇਬੰਦੀ ਦੀ ਸਮਝ ਨੂੰ ਪਛਾਣ ਕੇ ਤੁਰਨਾ ਚਾਹੀਦਾ ਹੈ ਉਹੀ ਜਿਹੀ ਸਾਨੂੰ ਕਦਮ ਲੈਣੇ ਚਾਹੀਦੇ ਨੇ ਜਿਹੜੇ ਲੰਮੇ ਦਾ ਤੋਂ ਕੱਲ ਨੂੰ ਅਸੀਂ ਕੱਲ ਨੂੰ ਦਸ ਸਾਲ ਨੂੰ 20 ਸਾਲ ਨੂੰ ਸਾਨੂੰ ਕੋਈ ਐਸ ਵਾਰ ਨਾ ਕਰੇ ਕਿ ਪਟਿਆਲੇ ਤੁਸੀਂ ਕੀ ਬੋਲਦੇ ਸੀ ਕਹਿੰਦੇ ਤੁਸੀਂ ਕੀ ਹੋ ਕਰ ਤੁਸੀਂ ਕੀ ਰਹੇ ਹੋ ਤੁਹਾਡੀ ਪੋਜੀਸ਼ਨ ਰੋਜ਼ ਬਦਲਦੀ ਐ ਇਸ ਤਰ੍ਹਾਂ ਦਾ ਸਾਹਮਣਾ ਆਪਾਂ ਨੂੰ ਨਾ ਕਰਨਾ ਮੈਂ ਇਹਨਾਂ ਸਮਝ ਆਈ ਹੈ ਸਾਥੀਆਂ ਦੀ ਗਿਣਤੀ ਭੈਣਾਂ ਦੀ ਵੀ ਗੱਲ ਕਾਫੀ ਸੀ ਫੇਰ ਵੀ ਛੋਡੇ ਕੋਲ ਐਸੀ ਆ ਤੇ ਬਾਰ ਬਾਰ ਵੱਡਾ ਮਸਲਾ ਨਹੀਂ ਹੈ ਸਮਝਣਾ ਚਾਹੀਦਾ ਹੈ ਤੁਸੀਂ ਐਨੇ ਭੋਲੇ ਨਹੀਂ ਉਹ ਬੰਦੇ ਨੂੰ ਸਮਝਣਾ ਤਾਂ ਔਖਾ ਹੈ ਜਿਹਦੇ ਮੂੰਹ ਚੋਂ ਬੋਲ ਨਹੀਂ ਨਿਕਲਦਾ ਜਦੋਂ ਬੋਲ ਪੈਂਦਾ ਤਾਂ ਤੁਹਾਨੂੰ ਉਹਦਾ 90% ਪਤਾ ਲੱਗ ਜਾਂਦਾ ਵੀ ਜਿਹੜੀ ਮੂੰਹ ਚੋਂ ਕੱਢਦਾ ਗੱਲ ਇਹਦੀ ਨਕਲੀ ਹੈ ਕਿ ਝੱਡੂ ਆ ਜਿਹੜੇ ਲੋਕ ਵੀ ਸਾਨੂੰ ਇਹ ਕਹਿੰਦੇ ਨੇ ਕਿ ਦੇਖੋ ਹੁਣ ਮਗਰ ਨਾ ਹਟਜੋ ਮਸਾਂ ਸੂਤ ਆਏ ਨੇ ਮਜ਼ਦੂਰ ਸੋਡੇ ਭਰੇ ਦੀ ਗੱਲ ਨਹੀਂ ਸੋਚ ਜਿਹੜੇ ਮਜ਼ਦੂਰਾਂ ਨੂੰ ਕਹਿੰਦੇ ਨੇ ਵੀ ਦੇਖੋ ਮਗਰ ਹਟਜੋ ਜੱਟ ਮਠਾ ਰੋਟਾ ਆਏ ਨੇ ਉਹ ਮਜ਼ਦੂਰਾਂ ਦਾ ਭਲਾ ਨਹੀਂ ਚਾਹ। ਜੇਪਰਾ ਉਹ ਇਹ ਗੱਲ ਪਛਾਣ ਲਈ ਤਾਂ ਇਹ ਵੱਡੀ ਲੜਾਈ ਦੇ ਵਿੱਚੋਂ ਬਹੁਤ ਸੌਖੇ ਤਰੀਕੇ ਨਾਲ ਆਪਾਂ ਨਿਕਲ ਜਾਗੇ ਤੇ ਇਹ ਜਿਹੜਾ ਮਾਹੌਲ ਸਰਕਾਰਾਂ ਬਣਾਉਣ ਦੇ ਵਿੱਚ ਜਿਹੜੀਆਂ ਜੁਟੀਆਂ ਹੋਈਆਂ ਨੇ ਇਨੂੰ ਫੇਲ ਕਰਨ ਦੇ ਵਿੱਚ ਹੀ ਆਪਣੀ ਜਿੱਤ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ